ਲੋ ਬਈ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਹੋਲੇ ਮਹੱਲੇ ਦੀ ਤਿਆਰੀਆਂ, ਭਾਂਡੇ ਲੈ ਕੇ ਜਾਣਾ ਹੈ। ਸੋ ਪਹਿਲਾਂ ਤਾਂ ਗੁਰਦੁਆਰਾ ਅਰਦਾਸ ਹੋਣੀ ਹੈ। ਲਓ ਜੀ, ਪਹਿਲਾਂ ਪਾਠ, ਫਿਰ ਅਰਦਾਸ ਹੋਣੀ ਹੈ, ਫਿਰ ਉਸ ਤੋਂ ਬਾਅਦ ਚੱਲ ਜਾਣਾ ਹੈ ਜੀ। ਇਹ ਵਰਦੀਆਂ ਤੇ ਪਿਛਲੇ ਸਾਲ ਵਾਲੀ ਦੇਖੋ, ਵਧੀਆ ਹੈ। ਕੰਮ ਵਾਲੇ ਗੱਭਰੂ ਆ ਬਸ ਕੈਨੇਡਾ ਵਾਲੇ ਨੇਕੀ ਫੌਜੀ। ਸਤਿ ਸ੍ਰੀ ਅਕਾਲ ਜੀ। ਹੋਰ ਜੀ, ਇਹ ਸਮਾਨ ਹੈ ਹੂੰ ਇਹ ਬ੍ਰਹਮੀ ਖੰਡ ਤੇ ਬ੍ਰਹਮੀ। ਉਧਰ ਸਣੀ, ਇਹ ਮੁੰਡਾ ਸੰਗ ਦਾ ਬਹੁਤ ਹੈ। ਸਤਿ ਸ੍ਰੀ ਅਕਾਲ ਜੀ। ਬਾਕੀ ਆ ਮੁੰਡੇ ਖੜੇ ਆ। ਹੋਰ ਮਹਾਰਾਜ ਹੈ।
ਆਖੀਐ ਕਾਜ ਦੇ ਸਵਾਰ ਸਤਿਗੁਰ ਸੱਚ ਸਾਖੀ ਅਤੇ ਮਹਾਵਕਤਾਂ ਅਨੁਸਾਰ ਸਮੂਹ ਨਗਰ ਵਾਸੀਆਂ ਵੱਲੋਂ ਲਗਾਏ ਗਏ ਲੰਗਰ ਦੇ ਚੜ੍ਹਦੀ ਕਲਾ ਰੱਖਣੀ, ਸੱਚੇ ਪਾਤਸ਼ਾਹ ਜੀ ਸੇਵਾਦਾਰਾਂ ਨੂੰ ਸੇਵਾ ਕਰਨ ਦੇ ਬਲ ਬਖਸ਼ਣੀ, ਆਪਣਾ ਨਾਮ ਜਪਾਉਣਾ, ਸੱਚੇ ਪਾਤਸ਼ਾਹ ਜੀ ਨਿਰਵਿਘਨਤਾ ਸਹਿਤ ਲੰਗਰ ਸਮਾਪਤ ਕਰਨ ਦੇ ਬਲ ਬਖਸ਼ਣੇ, ਚੜ੍ਹਦੀਆਂ ਕਲਾ ਰੱਖਣੀਆਂ, ਸੱਚੇ ਪਾਤਸ਼ਾਹ ਜੀ ਸੇਵਾਦਾਰਾਂ ਨੂੰ ਆਪਣੇ ਦਰੋਂ ਘਰੋਂ ਨਾਮ ਦੀ ਦਾਤ ਬਖਸ਼ਣੀ, ਚੜ੍ਹਦੀ ਕਲਾ।
ਅਰਦਾਸ ਬੇਨਤੀਆਂ ਤੇ ਬਾਅਦ ਚੱਲੇ ਗੱਭਰੂ। ਇੱਕ ਟਰੱਕ ਖੜਾ ਏ, ਚਲੋ ਉੱਥੇ ਜਾ ਕੇ ਮਿਲਦੇ ਆਂ। ਇਹ ਤਾਂ ਬੁੰਗਾ ਖੜੇ ਤੇ ਮਾੜਾ ਜਿਹਾ ਬਾਕੀਆਂ ਨੂੰ ਡਿੱਗਦੇ ਆ। ਇਹ ਟਰੈਕਟਰ ਹੈ ਜੀ, ਬ੍ਰਹਮੀ ਪਈ ਹੈ। ਲੋ ਬਈ, ਆਹ ਖਾਲਸਾ ਕਾਲਜ ਕੋਲ ਸਾਡੇ ਪਿੰਡ ਬੈਂਸਾਂ ਦਾ, ਪਿੰਡ ਬੈਂਸਾਂ ਦਾ ਲੰਗਰ ਉੱਥੇ ਤੱਕ ਹੈ। ਲਓ ਜੀ, ਇਹ ਦੇਖ ਲਓ, ਚੈੱਕ ਕਰ ਲਓ। ਪਾਣੀ ਭਰਨ ਚੱਲੇ ਖਾਲਸਾ ਕਾਲਜ ਵਿੱਚੋਂ, ਪਾਣੀ ਭਰਨ ਚੱਲੇ ਉਧਰ ਤੇ। ਸਮਾਨ ਸੈੱਟ ਹੋ ਰਿਹਾ, ਮੈਟ ਵਿਛਾਤੇ ਮੁੰਡਿਆਂ ਨੇ। ਜੱਸੂ,
ਹੋਲੇ ਮਹੱਲੇ ਦੀ ਸਾਰਿਆਂ ਨੂੰ ਵਧਾਈਆਂ ਜੀ।
ਵਧਾਈਆਂ ਜੀ। ਠੀਕ ਹੈ, ਠੀਕ ਹੈ। ਇਹ ਪਈ ਹੈ ਬਰਮੀ। ਹਾਂਜੀ, ਕਿੱਦਾਂ ਜੀ? ਬਹੁਤ ਵਧੀਆ ਜੀ। ਆਦਾ ਸੈਟਅਪ ਹੋ ਰਿਹਾ ਕੰਮ ਦਾ। ਤੇ ਇੱਧਰ ਸਾਡੇ ਪਰਮ ਭਾਜੀ ਸਾਊਂਡ ਵਾਲੇ, ਸਤਿ ਸ੍ਰੀ ਅਕਾਲ ਜੀ। ਠੀਕ ਹੈ, ਇਹ ਹਰਾ ਆਪਣਾ ਕੰਮ ਕਰਦੇ ਆ, ਸਮਾਨ ਸਮੂਨ ਲਾਹਣ ਲੱਗੇ ਵੇ। ਉਧਰ ਲੰਗਰ ਦੀਆਂ ਤਿਆਰੀਆਂ, ਰੋਟੀ ਨੂੰ ਬਣਾਉਂਦੇ, ਰੋਟੀ ਖਾਓ ਜਾ ਕੇ।
ਜਾਣਾ ਬਾਅਦ।
ਸੋ ਇਹ ਹੈਗਾ ਜੀ ਖਾਲਸਾ ਕਾਲਜ। ਖਾਲਸਾ ਕਾਲਜ ਦੇ ਸਾਹਮਣੇ ਹੀ ਨਾਲ ਹੀ ਸਾਡਾ ਪਿੰਡ ਬੈਂਸਾਂ ਦਾ ਲੰਗਰ ਹੈ ਜੀ, ਛਬੀਲ ਦਾ। ਉਹ ਸਾਰਿਆਂ ਨੇ ਪੁੱਜਣਾ ਹੈ ਜੀ। ਤੁਹਾਨੂੰ ਜਗ੍ਹਾ ਦਾ ਪਤਾ ਲੱਗ ਗਿਆ ਹੈ। ਫਿਰ ਬਾਕੀ ਦਾ ਬਲੌਗ ਸਵੇਰ ਨੂੰ। ਧੰਨਵਾਦ ਵੀਡੀਓ ਦੇਖਣ ਵਾਸਤੇ।